ਉਦਾਹਰਨਾ ਦਿੱਤੀਆਂ ਕੋਈ ਮਾਨਜੋਗ ਭਾਈ ਗੁਰਦਾਸ ਜੀ ਨੇ ਇਹ ਨਹੀਂ ਤੁਸੀਂ ਚਿੰਤਾ ਕਰਨੀ ਕਿ ਅਸੀਂ 2 ਘੰਟੇ ਚੌਂਕੜਾ ਲਾਉਣਾ ਅਸੀਂ ਸਾਰਾ ਦਿਨ ਬੈਠਣਾ ਕੋਈ ਗੱਲ ਨਹੀਂ ਤੁਸੀਂ ਕਿਰਤ ਕਰਨ ਵਾਲਿਓ ਕੋਈ ਗੱਲ ਬਾਬਾ ਕਬੀਰ ਸਾਹਿਬ ਵੀ ਕਹਿੰਦੇ ਨੇ ਨਾ ਕੋਈ ਕਹਿੰਦੇ ਇਹ ਕੋਈ ਹੱਥ ਨਹੀਂ ਹੈ ਕੋਈ ਜ਼ੋਰ ਨਹੀਂ ਚਲੋ ਤੁਸੀਂ ਸ਼ੁਰੂ ਤੇ ਕਰੋ ਕਿ ਇੱਕ ਘੜੀ ਆਦੀ ਘੜੀ ਆਦੀ ਹੁੰਤੇ ਆਤ ਭਗਤਨ ਛੇਤੀ ਗੋਸਤੇ ਜੋਕ ਜੋ ਸਕਿੰਟ ਵੀ ਕਿਤੇ ਗੁਜ਼ਾਰਿਆ ਲਾਹੇ ਦਾ ਹੀ ਐ ਗਵਾ ਕੇ ਕੁਝ ਨਹੀਂ ਜਾਣਾ ਸੀ ਇਹ ਮਤ ਸੋਚਣਾ ਕਿ ਕੀ ਫਾਇਦਾ ਹੋਇਆ ਫਾਇਦਾ ਹੀ ਹੋਇਆ ਗਵਾਇਆ ਕੁਝ ਨਹੀਂ ਐ ਕੁਛ ਤੇ ਸਮਾਂ ਕੱਟ ਕੁਛ ਤੇ ਪਲ ਕੱਟ ਭਾਈ ਸਾਹਿਬ ਜੀ ਨੇ ਨਾ ਤਿੰਨ ਉਦਾਹਰਨਾ ਦਿੱਤੀਆਂ ਕਵਿਤ ਦੇ ਅੰਦਰ ਕਹਿੰਦੇ ਜੇ ਬਹੁਤੀ ਬੇੜੀ ਪਾਣੀ ਚ ਡੁੱਬੀ ਹੋਵੇ ਤੇ ਥੋੜੀ ਜਿਹੀ ਬਾਹਰ ਹੋਵੇ ਨਾ ਤਾਂ ਵੀ ਪੂਰ ਪਾਰ ਲੰਘ ਜਾਂਦਾ ਹੈ। ਮਤਲਬ ਥੋੜੇ ਨੂੰ ਅਸੀਂ ਕੀ ਸਮਝਦੇ ਆਂ? ਥੋੜੇ ਨਾਲ ਵੀ ਬਹੁਤ ਕੁਝ ਸਬਰ ਸਕਦਾ ਹੈ, ਬਹੁਤ ਕੁਝ ਸਬਰ ਸਕਦਾ ਹੈ। ਇੱਕ ਇੱਕ ਘੜੀ, ਇੱਕ ਛਿਨ ਵੀ ਕਿਤੇ ਤੁਹਾਨੂੰ ਮਿਲਦਾ ਤੇ ਲਾਹਾ ਹੀ ਲਾਹਾ ਹੈ। ਭਾਵੇਂ ਚੰਗੀਆਂ ਪੁਸਤਕਾਂ ਪੜੋ। ਭਾਵੇਂ ਕੋਈ ਆਡੀਓ ਵੀਡੀਓ ਕਥਾ, ਸਾਧਨ ਵਿਚਾਰ ਪਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਆ ਕੇ ਬੈਠੋ ਬਾਣੀ ਪੜੋ ਸਤ ਸੰਕੁਸ਼ ਤੇ ਕਰੋ ਭਾਈ ਸਾਹਿਬ ਕਹਿੰਦੇ ਜੈਸੀਏ ਬੋਝ ਭਰੀ ਨਾਵ ਉੰਗਰੀ ਦੋਏ ਬਾਰ ਹੋਤ ਪਾਰ ਪਰੈ ਪੂਰ ਸਭ ਕੁਸ਼ਲ ਬਿਹਾਰ ਹੈ ਫੁੱਟਾਂ ਬੱਦੀ ਹਿੱਸਾ ਪਾਣੀ ਚ ਡੁੱਬਿਆ ਤੇ ਥੋੜਾ ਜਿਹਾ ਕਿਨਾਰਾ ਬੇੜੀ ਦਾ ਬਾਹਰ ਹੈ ਬਸ ਇਹ ਖਿਆਲ ਰੱਖੀ ਕਿ ਪਾਣੀ ਅੰਦਰ ਨਾ ਜਾਵੇ ਕੋਈ ਗੱਲ ਨਹੀਂ ਇਹ ਸਮੁੰਦਰ ਦੇ ਵਿੱਚ ਤਰਦੀ ਦਰਿਆ ਚ ਤਰਦੀ ਬੀੜੀ ਕਿਨਾਰੇ ਪਹੁੰਚ ਜਾਂਦੀ ਹੈ ਜੈਸੇ ਏਕਾਹਾਰੀ ਮਤਲਬ ਜਿਹਨੂੰ ਅਠਾਂ ਪੈਰਾਂ ਚ 24 ਘੰਟਿਆਂ ਚ ਕਿਤੇ ਇੱਕ ਵੇਲੇ ਵਿਚਾਰੇ ਨੂੰ ਖਾਣ ਦਾ ਮੌਕਾ ਮਿਲਿਆ ਹੋਵੇ ਨਾ ਸਵੇਰੇ ਖਾਦਾ ਨਾ ਦੁਪਹਿਰੇ ਖਾਦਾ ਨਾ ਰਾਤ ਨੂੰ ਖਾਦਾ ਸਾਰੀ ਰਾਤ ਵੀ ਭੁੱਖਾ ਸਾਰਾ ਦਿਨ ਵੀ ਭੁੱਖਾ ਤੇ ਕਿਸੇ ਨੇ ਕਿਹਾ ਵੀ 5 ਮਿੰਟ ਸੱਜਣਾ ਹੈ ਗਿਆ ਆ ਰਸੋਈ ਚ ਬਹਿ ਜਾ ਜੋ ਖਾਣਾ ਖਾ ਲਿਆ 5 ਮਿੰਟ ਬਹੁਤ ਹੋ ਅਠਾ ਪੈਰਾਂ ਦੀ ਭੁੱਖ ਨਿਕਲ ਜਾਏਗੀ ਮਤਲਬ ਇਹ ਨਹੀਂ ਹੈ ਕਿ ਬਾਕੀ 24 ਘੰਟੇ ਜਾਂ ਬਾਕੀ ਅਸੀਂ ਜਿਹੜੇ ਆ 23 ਘੰਟੇ ਦੇ 55 ਮਿੰਟੋ ਵਿਅਰਥ ਗਵਾਉਣੇ ਆ ਸ਼ੁਰੂਆਤ ਤੇ ਕਰ ਜੈਸੇ ਏਕਾ ਹਾਰੀ ਇੱਕ ਘੜੀ پاک ਸਾਲ ਬੈਠ پاک ਸਾਲ ਕਹਿੰਦੇ ਰਸੋਈ ਨੂੰ ਭੋਜਨ ਕਾ ਬਿੰਜਨਾਤ ਸਵਾਦ ਕਾ ਆਗਾਤ ਹੈ ਜੈਸੇ ਰਾਜ ਦਵਾਰ ਕਰਤ ਜੋਹਾਰ ਜਨ ਬੰਦਾ ਕੋਈ ਪੀੜੀਆਂ ਤੋਂ ਗਰੀਬੀ ਦਾ ਤੱਬਿਆ ਹੋਵੇ ਮਾਰਿਆ ਹੋਵੇ ਗੁਰਬਤ ਦਾ ਰੋਟੀ ਖਾਨ ਨੋਨੀ ਸਿਰ ਤੇ ਛੱਤ ਨਹੀਂ ਟੱਡੋ ਭੁੱਖੇ ਪੈਰੀ ਜੁੱਤੀ ਨਹੀਂ ਤਨ ਤੇ ਕੱਪੜਾ ਨਹੀਂ ਤੇ ਪਿਓ ਦਾਦੇ ਤੋਂ ਐਸੀ ਗੁਰਬਤ ਜਿੰਦਾ ਹੋਵੇ ਤੇ ਵਕਤ ਹੁੰਦੇ ਸੀ ਕਿਤੇ ਮੌਕਾ ਮਿਲ ਜੇ ਇੱਕ ਮਿੰਟ ਕਿਤੇ ਬਾਦਸ਼ਾਹ ਆ ਰਿਹਾ ਤੇ ਉਹਨੂੰ ਫਰਿਆਦ ਦੱਸਣ ਦਾ ਤੇ ਹੋ ਸਕਦਾ ਬਾਦਸ਼ਾਹ ਖੁਸ਼ ਹੋ ਕੇ 100 200 ਕਿੱਲੇ ਦੀ ਜ਼ਗੀਰ ਹੀ ਦੇ ਦੇ ਬੜਾ ਕੀਮਤੀ ਹੁੰਦਾ ਇੱਕ ਮਿੰਟ ਦੇ ਜੈਸੇ ਰਾਜਦਵਾਰ ਕਰਤ ਜੋਹਾਰ ਜਨ ਏਕ ਘੜੀ ਪਾਛਾ ਦੇਸ਼ ਭੋਗਤਾ ਹੋਏ ਖਾਤ ਹੈ ਉਹ ਰਿਆਸਤਾਂ ਦਾ ਮਾਲਕ ਬਣ ਸਕਦਾ ਬੰਦਾ ਇੱਕ ਬਿੰਦ ਇੱਕ ਛਿੰਕ ਤੇ ਮਿਲ ਜੇ ਇਹ ਤਿੰਨ ਉਦਾਹਰਨਾਂ ਦੇਖ ਕੇ ਨਾ ਜੀ ਵੀ ਐ ਨਾ ਸਮਝਣਾ ਵੀ ਥੋੜਾ ਜਿਹਾ ਵੀ ਕੀ ਫਾਇਦਾ ਚਲੋ ਜਾਓ ਹੀ ਨਾ ਨਹੀਂ ਭਾਈ ਭਾਵੇਂ ਥੋੜਾ ਛਿੰਨ ਮਾਤਰ ਆ ਹਰ ਰੋਜ਼ ਆ ਹਰ ਰੋਜ਼ ਇਹ ਤਿੰਨ ਉਦਾਹਰਨਾਂ ਦੇਖ ਕੇ ਤੇ ਅਗਲੀ ਗੱਲ ਬੜੀ ਪਿਆਰੀ ਕਹੀ ਜੈਸੇ ਬੋਝ ਭਰੀ ਨਾਵ ਬਹੁਤੀ ਗੁੱਬੀ ਆ ਥੋੜੀ ਜੀ ਬਾਹਰ ਹੈ ਬਹੁਤਾ ਸਮਾਂ ਭੁਖਾਰਿਆ 5 ਕਿ ਮਿੰਟ ਰੋਟੀ ਖਾਣ ਨੂੰ ਮਿਲੀ ਭੁੱਖ ਮਿਟ ਗਈ ਬਹੁਤੇ ਵਰੇ ਗਰੀਬੀ ਚ ਗੁਜ਼ਰੇ ਆ 5 ਮਿੰਟ ਮਿਲੇ ਗਰੀਬੀ ਚੁੱਕੀ ਜੀ ਚੁੱਕੀ ਗਈ ਤੇ ਆਠ ਹੀ ਪਹਿਰ 60 ਘੜੀ ਮੈਂ ਜੋ 1 ਘੜੀ ਸਾਧ ਸਮਾਗਮ ਕਰੈ ਨਿਜ ਕਰ ਜਾਤ ਹੈ अठा पैरांच सठ घड़िया एक घड़ी भी संगत संगत मिले सा बेनती है गुरु रुक जो माया कितने नहीं जाती तो प्लीज बह जाओ बह जाओ भाई साहब जी ना करो कृपा बड़ा खड़का हो रहा आठ ही पहर, साठ घड़ी में इधर रुचि लाइए ना बचन वाले पास साधी रुचि बड़ी इधर उधर खिंड जाती है 60 ਪਹਿਰ 60 ਘੜੀ ਮੈਂ ਜੋ ਇੱਕ ਘੜੀ ਸਾਧ ਸਮਾਗਮ ਕਰੈ ਨਿਜ ਘਰ ਜਾਤੈ ਨਿਜ ਘਰ ਦੇ ਦਰਵਾਜ਼ੇ ਖੁੱਲ ਜਾਂਦੇ ਕਿਤੇ ਮਿੰਟ 5 ਲੱਗ ਜਾਂਣ ਚੱਜਦੇ